ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਕਰਦੇ ਹਾਂ ਆਪਣੇ ਅੱਜ ਦੇ ਬਲੌਗ ਦੀ ਸ਼ੁਰੂਆਤ। ਡੈਡੀ ਗਏ ਹੋਏ ਸੀ ਖੇਤ ਤੇ ਸਰਦਾਰ ਸਾਹਿਬ ਹੋ ਰਹੇ ਸੀ ਬਿਮਾਰ, ਤਾਂ ਕਰਕੇ ਡੈਡੀ ਕਹਿੰਦੇ ਵੀ ਖੇਤ ਪਿਆਜ਼ ਗੁੱਡਣ ਵਾਲੇ ਨੇ, ਵੀ ਤੂੰ ਡੰਗਰ ਬਾਹਰ ਕੱਢ ਦੀ ਹਨਾ। ਤੇ ਸਕੂਲੋਂ ਆ ਕੇ ਚਾਹ ਪਾਣੀ ਪੀ ਕੇ ਮੈਂ ਕਿਹਾ ਚੱਲ ਹੁਣ ਡੰਗਰ ਬਾਹਰ ਕੱਢਦਾ, ਪਾਣੀ ਪਿਲਾ ਦਿੰਦੇ ਆ ਇਹਨਾਂ ਨੂੰ। ਹੁਣ ਮਾਰਦੀਆਂ ਨੇ ਬੈੜੀਆਂ ਤਾਂ। ਇੱਕ ਇੱਕ ਕਰਕੇ ਖੋਲਦੀ ਹੁੰਦੀ ਆ ਮੈਂ ਤਾਂ, ਕਿਉਂਕਿ ਮੈਨੂੰ ਐਂ ਹੁੰਦਾ ਵੀ ਆਪਸ 'ਚ ਭਿੜ ਭੁੜ ਨਾ ਪੈਣ, ਫਿਰ ਔਖਾ ਹੋ ਜਾਂਦਾ ਇਕੱਲੀ ਨੂੰ, ਵਿੱਚ ਵਿਚਾਲੇ ਕਿਤੇ ਹੋਰ ਮੇਰੀ ਲੱਤ ਬਾਂਹ ਤੋੜ ਦੇਣ। ਤਾਂ ਕਰਕੇ ਮੈਂ ਤਾਂ ਇੱਕ ਇੱਕ ਹੀ ਖੋਲਦੀ ਹੁੰਦੀ ਆ। ਡੈਡੀ ਤੇ ਸਰਦਾਰ ਸਾਹਿਬ ਤਾਂ ਇਕੱਠੇ ਹੀ ਖੋਲ ਲੈਂਦੇ ਨੇ, ਕਿਉਂਕਿ ਉਹਨਾਂ ਦੀ ਆਦਤ ਪੈ ਰਹੀ ਆ ਨਾ, ਮਤਲਬ ਵੀ ਓਪਰਾ ਨਹੀਂ ਕਰਦੀਆਂ ਇੰਨਾ ਹਨਾ, ਉਹਨਾਂ ਨੂੰ ਡਰਦੀਆਂ ਨੇ। ਨਮਾਉਣ ਵਾਲੀਆਂ ਹੋਈਆਂ ਪਈਆਂ ਨੇ ਇੱਕ ਤਾਂ, ਕਿਉਂ ਸਰਦਾਰ ਸਾਹਿਬ ਬਿਮਾਰ ਹੋਣ ਕਰਕੇ ਇਕੱਲੀ ਤੋਂ ਮੇਰੇ ਤੋਂ ਨਵਾਈਆਂ ਨਹੀਂ ਜਾਂਦੀਆਂ। ਡੈਡੀ ਤੋਂ ਖੇਤ ਦੇ ਕੰਮ ਨਹੀਂ ਵਿਚਾਰੇ ਤੋਂ ਲੋਟ ਆਉਂਦੇ ਇਕੱਲੇ ਤੋਂ, ਫਿਰ ਘਰੇ ਆ ਕੇ ਡੰਗਰਾਂ ਦਾ ਹੋ ਜਾਂਦਾ ਹੈ ਨਾ, ਕੱਖ ਕੁੱਖ ਪਾਉਣੇ, ਤਾਂ ਕਰਕੇ ਬਸ ਟਾਈਮ ਹੀ ਨਹੀਂ ਲੱਗ ਰਿਹਾ। ਡੰਗਰਾਂ ਦਾ ਸਾਰਾ ਕੰਮਕਾਰ ਨਿਬੇੜ ਲਿਆ ਸੀ ਮੈਂ। ਹੁਣ ਮੈਂ ਸੋਚਿਆ ਚੱਲ ਵੀ ਆਪਣਾ ਰਸੋਈ ਦਾ ਵੀ ਕਰ ਲਈਏ ਹਨਾ। ਸਬਜ਼ੀ ਸਵੇਰੇ ਬਣਾਈ ਸੀ ਤਾਂ ਕਰਕੇ ਪਈ ਸੀ, ਤੇ ਮਨਮੀਤ ਕਹਿੰਦਾ ਮੈਨੂੰ ਖੀਰ ਬਣਾ ਕੇ ਦਿਓ ਹਨਾ, ਮੈਂ ਖੀਰ ਖਾਣੀ ਹੈ। ਧਾਰਾਂ ਹਜੇ ਕੱਢੀਆਂ ਨਹੀਂ ਸੀ, ਮੈਂ ਕਿਹਾ ਚੱਲ ਇੰਨੇ ਮੈਂ ਰੋਟੀ ਪਾਣੀ ਬਣਾ ਲੈਂਦੀ ਹਾਂ ਵੀ ਫਿਰ ਖੀਰ ਬਣਾ ਲਾਂਗੇ। ਤੇ ਮੇਰਾ ਜੀ ਕਰ ਰਿਹਾ ਸੀ ਥੋੜ੍ਹੇ ਜਿਹੇ ਪੂੜੇ ਬਣਾ ਲਾਂ, ਮੈਂ ਕਿਹਾ ਚੱਲ ਵੀ ਖਾ ਲਾਂਗੇ। ਸਰਦਾਰ ਸਾਹਿਬ ਨੇ ਤਾਂ ਖਾਣੇ ਨਹੀਂ ਕਿਉਂਕਿ ਡਾਕਟਰ ਨੇ ਉਹਨਾਂ ਦੇ ਬੰਦ ਕੀਤੇ ਨੇ। ਮੈਂ ਕਿਹਾ ਚੱਲ ਜੇ ਡੈਡੀ ਨੇ ਖਾਣੇ ਹੋਣਗੇ ਜਾਂ ਮਨਮੀਤ ਨੇ ਖਾਣੇ ਹੋਣਗੇ ਹਨਾ, ਵੀ ਥੋੜ੍ਹੇ ਜਿਹੇ ਬਣਾ ਲਾਂਗੇ, ਜ਼ਿਆਦਾ ਨਹੀਂ ਬਣਾਉਂਦੇ ਹੈਗੇ, ਖਾਣ ਜੋਗੇ ਜਿਹੇ ਬਸ। ਤੇ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ ਜੀ। ਮਨਮੀਤ ਕਰ ਰਿਹਾ ਡੇਜ਼ੀ ਨਾਲ ਫੋਟੋ ਸ਼ੂਟ, ਦੇਖੋ ਕਿਵੇਂ ਬੈਠੀ ਆ ਮਨਮੀਤ ਦੇ ਢਿੱਡ ਤੇ ਫੋਟੋ ਖਿੱਚ ਰਿਹਾ ਸੀ। ਪਹਿਲਾਂ ਵੀ ਬੈਠਾ, ਹੁਣ ਵੀ ਦੇਖੋ ਕਿਵੇਂ ਬਹਿੰਦੀ ਆ।
ਗਾਣਾ ਸੋਚ ਰਿਹਾ ਕਿਹੜਾ ਲਾਵਾਂ।
ਅੱਛਾ, ਦੇਖੋ ਆਹ ਵੀਡੀਓ ਬਣਾਈ ਹੈ ਮਨਮੀਤ ਨੇ ਡੇਜ਼ੀ ਨਾਲ।
ਕਿੰਨੀ ਕਿਊਟ ਲੱਗ ਰਹੀ ਹੈ ਡੇਜ਼ੀ ਨਾ। ਪਹਿਲਾਂ ਮੈਂ ਆਖਿਆ ਚੱਲ ਵੀ ਪੂੜਿਆਂ ਦਾ ਬੈਟਰ ਜਿਹਾ ਤਿਆਰ ਕਰ ਲਾਂ ਹਨਾ। ਮਿੱਠਾ ਮੈਂ ਭਿਉਂਤਾ ਸੀ ਪਹਿਲਾਂ ਹੀ। ਇੰਨੇ ਮੈਂ ਕਿਹਾ ਚੱਲ ਧਾਰਾਂ ਧੂਰਾਂ ਕੱਢ ਲੈਣਗੇ, ਫਿਰ ਖੀਰ ਬਣਾ ਲਾਂਗੇ। ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ ਇਹਦੇ ਵਿੱਚ, ਮਤਲਬ ਪਤਲਾ ਹੋਣਾ ਚਾਹੀਦਾ ਹੈ, ਗੱਠਾਂ ਨਾ ਰਹਿਣ। ਹੁਣ ਆਪਾਂ ਕਰ ਲਿਆ ਜੀ ਪੂੜਿਆਂ ਵਾਲਾ ਬੈਟਰ ਰੈਡੀ ਤੇ ਇਹਨੂੰ ਮੈਂ ਢੱਕ ਕੇ ਧਰ ਦੂੰਗੀ। ਚੌਲ ਵੀ ਧੋ ਲਏ ਸੀ ਮੈਂ ਤੇ ਹੁਣ ਆਪਾਂ ਬਣਾਵਾਂਗੇ ਜੀ ਖੀਰ, ਫਿਰ ਬਣਾਵਾਂਗੇ ਪੂੜੇ। ਹੁਣ ਮੈਂ ਬਣਾਉਣ ਲੱਗ ਗਈ ਸੀ ਜੀ ਖੀਰ। ਧਾਰਾਂ ਵਗੈਰਾ ਕੱਢ ਲਈਆਂ ਸੀ ਆਪਾਂ ਨੇ। ਖੀਰ ਆਪਣੀ ਬਣ ਗਈ ਜੀ ਤੇ ਹੁਣ ਗੈਸ ਬੰਦ ਕਰਕੇ ਆਪਾਂ ਬਣਾਉਣ ਲੱਗਦੇ ਹਾਂ ਜੀ ਪੂੜੇ। ਪੂੜੇ ਬਣਾ ਰਹੇ ਹਾਂ ਜੀ ਆਪਾਂ ਤਵੇ ਵਾਲੇ। ਤਵੇ ਵਾਲੇ ਜ਼ਿਆਦਾ ਟੇਸਟੀ ਲੱਗਦੇ ਨੇ, ਪਤਲੇ ਪਤਲੇ ਹਨਾ।
ਜਿਹੜਾ ਆਪਣਾ ਪੂੜਿਆਂ ਦਾ ਬੈਟਰ ਹੈ, ਉਹਨੂੰ ਪਤਲਾ ਪਤਲਾ ਫੈਲਾਉਣਾ, ਤਾਂ ਹੀ ਜਿਹੜਾ ਆਪਣਾ ਪੂੜਾ ਉਹ ਪਤਲਾ ਬਣੂਗਾ।
ਖੀਰ ਪੂੜੇ ਜੀ ਆਪਾਂ ਬਣਾ ਲਏ ਤੇ ਹੁਣ ਕਰਦੇ ਹਾਂ ਜੀ ਸਾਰਿਆਂ ਨੂੰ ਸਰਵ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਹੋਊਗਾ ਤੇ ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਪੂੜੇ ਜ਼ਿਆਦਾ ਪਸੰਦ ਨੇ, ਤਵੇ ਵਾਲੇ ਜਾਂ ਫਿਰ ਕੜਾਹੀ ਵਾਲੇ ਜੀ। ਧੰਨਵਾਦ।